ਹਾਂਜੀ ਮਿੱਤਰੋ, ਆਪਾਂ ਆਏ ਬਾਈ ਮੂਸੇ ਪਿੰਡ। ਇੱਥੇ ਨਾ ਆਹ ਟਰੈਕਟਰ ਚਲਾ ਕੇ ਦਿਖਾਉਣਾ, ਇਹਦੇ ਨਾਲ ਘਾਹ ਕਟਿੰਗ ਕਰਨੀ ਆ, ਠੀਕ ਹੈ। ਬਾਕੀ ਸਾਰਾ ਬਾਈ ਪ੍ਰਬੰਧ ਹੋ ਗਿਆ ਹਨਾ, ਗੱਡੀਆਂ ਗੁੱਡੀਆਂ ਆਈਆਂ, ਬਾਪੂ ਜੀ ਵੀ ਆ ਰਹੇ ਨੇ, ਠੀਕ ਆ, ਫੋਰਚੂਨਰ ਖੜੀ ਆ। ਤੇ ਆਹ ਬਾਈ ਇੱਥੇ ਚਲਾਉਣਾ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਚੱਲੂਗਾ। ਤੇ ਬਾਪੂ ਜੀ ਗੱਡੀ 'ਚ ਹਜੇ ਉਤਰੇ ਨਹੀਂਗੇ, ਠੀਕ ਹੈ। ਬਾਕੀ ਸਾਰਾ ਕੁਝ ਓਕੇ ਆ, ਵਧੀਆ ਮਿਲਦੇ ਆ ਸਭ ਨੂੰ, ਠੀਕ ਹੈ। ਗੱਡੀ 'ਚ ਬੈਠੇ ਨੇ, ਠੀਕ ਹੈ। ਥੋੜਾ ਟਾਈਮ ਲਿਆ ਕਿਸੇ ਨੇ, ਠੀਕ ਹੈ। ਤੇ ਬਾਪੂ ਜੀ ਹੁਣ ਆਉਣਗੇ ਤੇ ਬਾਕੀ ਤੁਹਾਨੂੰ ਸਾਰਾ ਦਿਖਾਵਾਂਗੇ ਬਾਈ ਕੀ ਇੱਥੇ ਜਿਹੜਾ ਦੀਵਾਲੀ ਤੇ ਪ੍ਰੋਗਰਾਮ ਕਰਨਾ ਨਾ, ਮਤਲਬ ਡੈਕੋਰੇਸ਼ਨ ਜ਼ਰੂਰੀ ਆ। ਬਾਪੂ ਜੀ ਉਤਰੇ, ਠੀਕ ਹੈ। ਤੇ ਬਾਕੀ ਬਾਈ ਅੱਜ ਤਰੀਕ ਆ ਗਈ 20 ਅਗਸਤ, 20 ਤਰੀਕ ਆ, 20 ਸਤੰਬਰ। ਸੋ ਹੌਲੀ ਹੌਲੀ ਬਾਈ ਸੈਟਿੰਗ ਕਰਕੇ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਇਹ ਥੋੜੀ ਕਟਿੰਗ ਕਰਨੀ ਆ, ਮਤਲਬ ਜ਼ਿਆਦਾ ਹੋ ਰਿਹਾ ਸੀ ਮੀਂਹ ਕਾਰਨ, ਤੇ ਕਟਿੰਗ ਕਰਕੇ ਵਧੀਆ ਕਲੀਨ ਕਰਨਾ। ਤੇ ਹਾਲੈਂਡ ਮੈਚਿਓ ਦਾ ਬਾਈ, ਜਿਹੜਾ ਇਹ ਮਲਚਰ ਆ ਮੈਚਿਓ ਦਾ, ਆਹ ਚੀਜ਼ ਕਟਿੰਗ ਕਰਾਉਣੀ ਆ। ਅੱਜ ਆਪਾਂ ਇੱਥੇ ਆ, ਠੀਕ ਹੈ। ਬਾਕੀ ਆਉਣ ਵਾਲੇ ਸਮੇਂ 'ਚ ਬਾਈ ਵਧੀਆ ਇਹਨੂੰ ਡੈਕੋਰੇਸ਼ਨ ਹੋਈ ਵੀ ਜਾਂਦੀ ਆ ਤੇ ਦੁਬਾਰੇ ਕਰਾਉਣੀ ਵੀ ਆ। ਤਰੀਕ ਹੈ ਮਿੱਤਰੋ 20 ਸਤੰਬਰ, ਠੀਕ ਹੈ। ਆਹ ਦੇਖੋ ਬਈ ਸਾਰਾ ਇੱਥੇ ਨਾ ਵੱਡਾ ਹੋ ਰਿਹਾ ਇਹ, ਜਿਹੜਾ ਆਹ ਘਾਹ ਗਾ ਇਹ ਵੱਡਾ ਹੋ ਰਿਹਾ, ਇਹਦੀ ਕਟਿੰਗ ਕਰਨੀ ਆ ਅੱਜ। ਸ਼ਾਇਦ ਫਾਦਰ ਸਾਹਿਬ ਵੀ ਚਲਾਉਣਗੇ। ਆਹ ਐਡਾ ਐਡਾ ਹੋ ਰਿਹਾ ਬਾਈ, ਇਹਦੀ ਕਟਿੰਗ ਕਰਨ ਲਈ ਆਏ ਹੋਏ ਆ। ਆਹ ਸਾਰਾ ਕੱਟਾਂਗੇ, ਦੇਖੋ ਕਿੱਡਾ ਕਿੱਡਾ ਹੋ ਰਿਹਾ ਹੈਗਾ, ਇਹ ਸਾਰਾ ਕੱਟਣਾ ਹੈਗਾ। ਬਾਕੀ ਹਾਲੈਂਡ ਟਰੈਕਟਰ ਆ ਬਈ 3630, ਠੀਕ ਹੈ। ਇੱਥੇ ਚਲਾ ਕੇ ਦਿਖਾਵਾਂਗੇ ਹੁਣ। ਬਰੀਕ ਬਹੁਤ ਕਰਦਾ ਬਈ ਮੈਚਿਓ ਦਾ ਇਹ, ਠੀਕ ਹੈ। ਆਹ ਦੇਖੋ ਇਹਦੇ ਟਾਇਰ ਲੱਗੇ ਹੋਏ ਨੇ, ਉਵੇਂ ਟਾਇਰ ਲੱਗੇ ਹੋਏ ਨੇ ਤੇ ਇਹ ਥੋੜਾ ਜਿਹਾ ਜ਼ਿਆਦਾ ਕੱਟਿਆ ਹੋ ਰਿਹਾ ਹੈਗਾ। ਬਾਈ ਜਗਜੀਤ ਮਾਨ ਚਲਾਊਗਾ। ਤੁਸੀਂ ਚਲਾਓਗੇ ਜੀ? ਤੁਸੀਂ ਚਲਾਓਗੇ? ਦੇਖੀ ਚੱਲਿਓ ਬਾਈ, ਤੁਹਾਨੂੰ ਦਿਖਾਵਾਂ ਕਿਵੇਂ ਕਿੰਨੀ ਸਫਾਈ ਕਰੂਗਾ। ਇਹ ਚੱਲੂ ਬਾਈ ਹੁਣ ਇਹ, ਠੀਕ ਹੈ। ਬਾਕੀ ਬਾਬਾ ਮਿਹਰ ਕਰੇ ਹਨਾ, ਸਹੀ ਚੱਲੇ। ਤੇ ਜੇ ਕਿਸੇ ਨੇ ਬਈ ਇਹ ਲੈਣਾ ਹੋਵੇ ਹਨਾ ਵੀ ਆਹ ਘਾਹ ਕੱਟਣ ਵਾਲਾ, ਠੀਕ ਆ, ਇਹ ਬਈ ਮਤਲਬ ਮੈਚਿਓ ਦਾ ਬਹੁਤ ਘੈਂਟ ਬਣਿਆ ਹੋਇਆ, ਟਾਇਰ ਲੱਗੇ ਹੋਏ ਨੇ, ਟਾਇਰਾਂ ਤੇ ਹੀ ਰੁੜਦਾ ਇਹ, ਠੀਕ ਹੈ। ਬਾਕੀ ਸਮਾਧ ਦੀ ਸਾਰੀ ਸਫਾਈ ਕਰਨੀ ਹੈ ਬਾਈ ਇੱਥੋਂ, ਆ ਜਿੰਨਾ ਘਾਹ ਹੋ ਰਿਹਾ ਨਾ ਸਾਰੀ ਸਫਾਈ ਕਰਨੀ ਹੈ। ਪਿੱਛੋਂ ਦੂਰ ਤੱਕ ਹੀ ਮਾਰੂ ਮੈਨੂੰ ਲੱਗਦਾ, ਕਿ ਲਵੇ ਲਵੇ ਰੱਖੂਗਾ ਜੀ? ਮਾਰੂਗਾ ਨਾ, ਮਾੜਾ ਸਾਈਡ ਤੇ ਪਿੱਛੋਂ। ਲੈ ਮਿੱਤਰੋ, ਗੇਅਰ ਲਾਈ ਜਾਂਦੇ ਆ, ਤੁਹਾਨੂੰ ਚੱਲਦਾ ਦਿਖਾਵਾਂਗੇ।